ਪਿਛਲੀ ਪੰਜਾਬ ਸਰਕਾਰ ਵੇਲੇ ਵਿਰੋਧੀ ਕਾਂਗਰਸ ਪਾਰਟੀ ਵੱਲੋਂ ਜੋ ਇਲਜ਼ਾਮ ਅਕਾਲੀ ਸਰਕਾਰ ਖਿਲਾਫ ਲਾਏ ਜਾਂਦੇ ਸੀ, ਅੱਜ ਉਹੀ ਇਲਜ਼ਾਮ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਸੂਬੇ ਦੀ ਕਾਂਗਰਸ ਸਰਕਾਰ ਖਿਲਾਫ ਲਾ ਰਹੇ ਨੇ। ਅੰਮ੍ਰਿਤਸਰ ਪਹੁੰਚੇ ਸੁਖਬੀਰ ਬਾਦਲ ਨੇ ਸੂਬੇ ਵਿੱਚ ਹੋ ਰਹੀਆਂ ਕਿਸਾਨ ਖੁਦਕੁਸ਼ੀਆਂ ਲਈ ਕੈਪਟਨ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ ਤੇ ਵੱਡਾ ਇਲਜ਼ਾਮ ਲਾਉਂਦਿਆਂ ਕਿਹਾ ਕਿ ਕਿਸਾਨਾਂ ਨੂੰ ਖੁਦਕੁਸ਼ੀਆਂ ਕਰਨ ਲਈ ਕੈਪਟਨ ਸਰਕਾਰ ਮਜਬੂਰ ਕਰ ਰਹੀ ਹੈ।
ਆ ਸਰਕਾਰ ਆਤਮ ਹੱਤਿਆ ਕਰਾਉਣਾ ਸ਼ੁਰੂ ਕਰਾ ਦਿੱਤਾ ਇਹਨਾਂ ਨੇ। ਇਹਨਾਂ ਨੇ ਇੱਕ ਝੂਠੇ ਵਾਅਦੇ ਕੀਤੇ। ਮੈਂ ਪਿੱਛੇ ਅਜਨਾਲੇ ਗਿਆ ਸੀ, ਇੱਕ ਕਿਸਾਨ ਨੇ ਜਿਹਨੇ ਆਤਮ ਹੱਤਿਆ ਕੀਤੀ ਸੀ, ਉਹਨੇ ਚਿੱਠੀ ਲਿਖੀ ਕਿ ਮੈਂ ਕੈਪਟਨ ਸਾਹਿਬ ਤੁਹਾਡੇ ਕਹਿਣ ਤੇ ਮੈਂ ਮੈਂ ਸੋਚਿਆ ਕਿ ਤੁਸੀਂ ਮੈਂ ਮੇਰਾ ਕਰਜ਼ਾ ਸੀ, ਮੈਂ ਵੋਟ ਪਾਈ, ਉਮੀਦ ਨਾ ਪਾਈ ਕਿ ਸਾਡਾ ਕਰਜ਼ਾ ਮਾਫ ਹੋਊਗਾ। ਕਰਜ਼ਾ ਕੀ ਮਾਫ ਹੋਣਾ ਸੀ, ਪਿਛਲੇ ਚਾਰ ਮਹੀਨਿਆਂ ਦੇ ਅੰਦਰ ਬੈਂਕਾਂ ਨੇ ਮੇਰਾ ਬੁਰਾ ਹਾਲ ਕਰ ਦਿੱਤਾ। ਇਸ ਕਰਕੇ ਤੁਸੀਂ ਤੁਹਾਡੇ ਲਾਰੇ ਸਾਨੂੰ ਪਤਾ ਲੱਗ ਗਏ ਆ, ਇਸ ਕਰਕੇ ਮੈਂ ਆਤਮ ਹੱਤਿਆ ਕਰਨ ਲੱਗਿਆ। ਹਰ ਰੋਜ਼ ਹਰ ਰੋਜ਼ ਹਰ ਰੋਜ਼ ਆ ਹੋ ਰਿਹਾ
ਅਕਾਲੀ ਦਲ ਦੇ ਪ੍ਰਧਾਨ ਅੱਜ ਆਪਣੀ ਪਤਨੀ ਹਰਸਿਮਰਤ ਕੌਰ ਬਾਦਲ ਸਮੇਤ ਹਰਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚੇ ਸਨ। ਉਹਨਾਂ ਨੇ ਕਾਂਗਰਸ ਸਰਕਾਰ ਵੱਲੋਂ ਅਕਾਲੀ ਵਰਕਰਾਂ ਅਤੇ ਬਜ਼ੁਰਗਾਂ ਖਿਲਾਫ ਝੂਠੇ ਪਰਚੇ ਕਰਵਾਉਣ ਦਾ ਦੁੱਖੜਾ ਵੀ ਰੋਇਆ।
ਕਿ ਇਸ ਸਰਕਾਰ ਨੇ ਖਾਸ ਕਰਕੇ ਜਿਹੜੇ ਕਾਂਗਰਸੀ ਐਮਐਲਏ ਹੈ, ਵਿਚਾਰੇ ਗਰੀਬ ਕਿਸਾਨ, ਕੋਈ ਅਕਾਲੀ ਵਰਕਰ, ਜਿਹਨੇ ਉਹਨਾਂ ਨੂੰ ਵੋਟ ਨਹੀਂ ਪਾਈ ਨਾ, ਉਹਨਾਂ ਤੇ ਝੂਠੇ ਕੇਸ, ਮਾਈਆਂ ਨੂੰ ਅੰਦਰ ਕੀਤਾ ਹੈ, ਬੱਚਿਆਂ ਨੂੰ ਅੰਦਰ ਕਰ ਦਿੱਤਾ ਹੈ, ਬਜ਼ੁਰਗਾਂ ਨੂੰ ਅੰਦਰ ਕਰ ਦਿੱਤਾ ਝੂਠ ਬੋਲ ਕੇਸ ਕਰਕੇ।
ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਤੇ ਨਿਸ਼ਾਨਾ ਲਾਉਂਦਿਆਂ ਸੁਖਬੀਰ ਬਾਦਲ ਨੇ ਕਿਹਾ ਕਿ ਸਿੱਧੂ ਨੇ ਚੋਣਾਂ ਤੋਂ ਪਹਿਲਾਂ ਅੰਮ੍ਰਿਤਸਰ ਦੇ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕੀਤੇ ਸੀ, ਪਰ ਹਾਲੇ ਤੱਕ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਗਿਆ।
ਕਿਹਾ ਸੀ indoor stadium, world class cricket stadium, ਕਿੱਧਰ ਕੇ ਚਾਰ ਪਿੱਚਾਂ ਬਣਾ ਕੇ ਵਰਲਡ ਕਲਾਸ ਕ੍ਰਿਕਟ ਸਟੇਡੀਅਮ ਆ ਜਾਂਦਾ। ਕੰਮ ਡੈਡੀਕੇਸ਼ਨ ਨਾਲ ਹੁੰਦਾ, ਇਕੱਲੇ ਭਾਸ਼ਣਾਂ ਨਾਲ, ਲਾਫਟਰ ਚੈਨਲ ਤੇ ਜਾ ਕੇ ਜਾਂ ਕੋਈ ਗੱਲਾਂ ਕਰਕੇ ਨਹੀਂ ਹੁੰਦਾ।
ਪੰਜਾਬ ਦੀ ਕਾਨੂੰਨ ਵਿਵਸਥਾ ਤੇ ਸਵਾਲ ਚੁੱਕਦਿਆਂ ਸੁਖਬੀਰ ਬਾਦਲ ਨੇ ਕਿਹਾ ਕਿ ਪੰਜਾਬ ਵਿੱਚ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਰਹਿ ਗਈ, ਕਿਉਂਕਿ ਗੈਂਗਸਟਰਾਂ ਵੱਲੋਂ ਸ਼ਰੇਆਮ ਲੋਕਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਪਰ ਸਰਕਾਰ ਕੁਝ ਵੀ ਨਹੀਂ ਕਰ ਰਹੀ।
ਮੈਨੂੰ ਅਫਸੋਸ ਇਸ ਗੱਲ ਦਾ ਹੈ, ਇੰਨਾ ਖੂਬਸੂਰਤ ਅਸੀਂ ਗੁਰੂ ਦੀ ਨਗਰੀ ਬਣਾਈ, ਹੁਣ ਖਰਾਬ ਕਰਨ ਤੇ ਲੱਗੇ ਆ। ਇਹ ਓਵਰਆਲ ਤੁਸੀਂ ਦੇਖੋ, ਓਵਰਆਲ ਦੇਖੋ, ਸਫਾਈ ਤੋਂ ਲੈ ਕੇ ਹਰ ਚੀਜ਼ ਦੀ, ਹਰ ਚੀਜ਼ 'ਚ ਇੱਥੇ ਇਨਡਿਸਪਲਿਨ ਹੋ ਗਿਆ। ਲਾਅ ਐਂਡ ਆਰਡਰ ਸਿਚੁਏਸ਼ਨ, ਜੋ ਹਾਲਾਤ ਅੱਜ ਪੰਜਾਬ ਦੇ, ਸ਼ਰੇਆਮ ਗੈਂਗ ਵਾਰ ਚੱਲ ਰਹੀ ਹੈ, ਲੋਕਾਂ ਨੂੰ ਮਾਰਿਆ ਜਾ ਰਿਹਾ, ਲੁੱਟਿਆ ਜਾ ਰਿਹਾ, ਫਿਰੌਤੀਆਂ ਹੋ ਰਹੀਆਂ। ਆ ਕੋਈ ਕਾਨੂੰਨ ਹੈ? ਸਰਕਾਰ ਲੱਗਦੀ ਹੈ ਤੁਹਾਨੂੰ ਇੱਥੇ?